ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਤੇ ਸਿਕੰਦਰ ਲੋਧੀ ਦਾ ਹਾਥੀ। ਸ਼ੇਖ ਸ਼ਰਫ ਨਾਲ ਬਚਨ ਬਿਲਾਸ ਕਰਦਿਆਂ ਹੋਇਆਂ ਗੁਰੂ ਜੀ ਨੂੰ ਪਤਾ ਲੱਗਾ ਕਿ ਸਿਕੰਦਰ ਲੋਧੀ ਦਿੱਲੀ ਦਾ ਪਾਤਸ਼ਾਹ ਇਸਲਾਮ ਧਰਮ ਦੇ ਵਾਧੇ ਦੀ ਧੁਨ ਵਿੱਚ ਸ਼ਦਾਈ ਹੋ ਗਿਆ ਹੈ। ਉਹ ਉਹਨਾਂ ਲੋਕਾਂ ਨੂੰ ਬਹੁਤ ਤੰਗ ਕਰਦਾ ਹੈ ਜੋ ਸਾਂਝਾ ਪ੍ਰਚਾਰ ਕਰਦੇ ਨੇ। ਅਜੇ ਕੱਟੜ ਹਿੰਦੂ ਤਾਂ ਸ਼ਾਇਦ ਉਸ ਕੋਲੋਂ ਬਚ ਜਾਵੇ, ਪਰ ਉਹ ਨਹੀਂ ਬਚ ਸਕਦਾ ਜੋ ਆਖੇ ਕਿ ਹਿੰਦੂਆਂ ਤੇ ਮੁਸਲਮਾਨਾਂ ਨੂੰ ਵੀਰਾਂ ਵਾਂਗ ਰਹਿਣਾ ਚਾਹੀਦਾ। ਸਾਰੇ ਇਸ ਖੁਦਾ ਪਰਮਾਤਮਾ ਦੇ ਪੁੱਤਰ ਹਨ। ਕਈ ਐਸੇ ਸਾਧੂ ਉਸਨੇ ਕੈਦ ਕੀਤੇ ਹੋਏ ਨੇ ਤੇ ਕਈਆਂ ਨੂੰ ਕਤਲ ਕਰਵਾ ਦਿੱਤਾ ਹੈ। ਧਰਮ ਦੇ ਨਾਂ ਉੱਤੇ ਉਹ ਅੱਤਿਆਚਾਰ ਕਰ ਰਿਹਾ ਹੈ। ਗੁਰੂ ਵੀ ਐਸਾ ਜਾਬਰਾਂ ਨੂੰ ਸੋਧਣ ਵਾਸਤੇ ਹੀ ਚੜ੍ਹੇ ਸਨ। ਗੁਰੂ ਜੀ ਨੇ ਪੱਕਾ ਫੈਸਲਾ ਕਰ ਲਿਆ ਕਿ ਦਿੱਲੀ ਜਾਣਗੇ ਅਤੇ ਬਾਦਸ਼ਾਹ ਨੂੰ ਜ਼ਰੂਰ ਮਿਲਣਗੇ। ਸ਼ੇਖ ਸ਼ਰਫ ਨੂੰ ਨਿਹਾਲ ਕਰਕੇ ਅਤੇ ਉਸ ਨਾਲ ਸਦੀਵੀ ਮਿੱਤਰਤਾ ਕਾਇਮ ਕਰਕੇ ਗੁਰੂ ਜੀ 4 ਦਿਨਾਂ ਪਿੱਛੋਂ ਦਿੱਲੀ ਸ਼ਹਿਰ ਆ ਗਏ। ਦੇਵਨੇਤ ਨਾਲ ਕਿਸੇ ਕਾਰਨ ਇੱਕ ਸ਼ਾਹੀ ਹਾਥੀ, ਬਾਦਸ਼ਾਹ ਸਿਕੰਦਰ ਦਾ ਹਾਥੀ ਮਰ ਗਿਆ ਤੇ ਮਹਾਵਤ ਤੇ ਉਸ ਦਾ ਪਰਿਵਾਰ ਪਿੱਟ-ਪਿੱਟ ਕੇ ਖੀਵਾ ਹੋ ਰਿਹਾ ਸੀ, ਕਿਉਂਕਿ ਉਹਨਾਂ ਦਾ ਰੁਜ਼ਗਾਰ ਮਾਰਿਆ ਗਿਆ ਸੀ। ਨਾਲ ਹੀ ਹਾਥੀ ਮਹਾਵਤ ਕੋਲੋਂ ਬਾਦਸ਼ਾਹੀ ਮਹਿਲਾਂ ਤੋਂ ਬਾਹਰ ਮਾਰਿਆ ਸੀ। ਗੁਰੂ ਜੀ ਬਾਜ਼ਾਰੋਂ ਬਾਜ਼ਾਰ ਜਾਂਦੇ ਸਨ ਤੇ ਉਹਨਾਂ ਨੇ ਰੋਣ ਦੀ ਕੂਕ ਪੁਕਾਰ ਸੁਣੀ, ਨੇੜੇ ਚਲੇ ਗਏ। ਮਹਾਵਤ ਤੇ ਉਹਦੇ ਪਰਿਵਾਰ ਦੀ ਭੈੜੀ ਦਸ਼ਾ ਦੇਖ ਕੇ ਦਿਆਲੂ ਕਿਰਪਾਲੂ ਜਗਤ ਗੁਰੂ ਨੂੰ ਦਇਆ ਆ ਗਈ। ਮਹਾਵਤ ਨੂੰ ਆਖਣ ਲੱਗੇ, ਪੁਰਸ਼ਾ, ਰੋਣ ਬੰਦ ਕਰ, ਸਤਨਾਮ ਸਤ ਕਰਤਾਰ ਦਾ ਜਾਪ ਕਰ, ਤੇਰਾ ਹਾਥੀ ਮਾਰਿਆ ਨਹੀਂ, ਜਿਉਂਦਾ ਹੈ। ਹਾਥੀ ਮਰੇ ਨੂੰ ਕਿੰਨਾ ਚਿਰ ਹੋ ਚੁੱਕਾ ਸੀ। ਮਹਾਵਤ ਕਿਵੇਂ ਮੰਨੇ ਕਿ ਉਸਨੇ ਗੁਰੂ ਜੀ ਦਾ ਬਚਨ ਤਾਂ ਅਣਸੁਣਿਆ ਕਰ ਦਿੱਤਾ, ਪਰ ਗੁਰੂ ਜੀ ਦੇ ਚਿਹਰੇ ਵੱਲ ਵੇਖਣ ਲੱਗ ਪਿਆ। ਗੁਰੂ ਜੀ ਨੇ ਮੁੜ ਕਿਹਾ, ਪੁਰਸ਼ਾ, ਹਾਥੀ ਵੱਲ ਦੇਖ, ਅੱਖਾਂ ਵਿੱਚ ਅੱਥਰੂ ਪੂੰਝ ਲੈ, ਹਾਥੀ ਨਹੀਂ ਮਰਿਆ। ਮਹਾਵਤ ਨੇ ਮੁੜ ਕੇ ਹਾਥੀ ਵੱਲ ਦੇਖਿਆ। ਲੰਮਾ ਪਿਆ ਹਾਥੀ ਕਿੰਨੀ ਥਾਂ ਮੱਲੀ ਪਿਆ ਸੀ। ਜਦੋਂ ਮਹਾਵਤ ਨੇ ਨਜ਼ਰ ਮਾਰੀ ਤਾਂ ਹਾਥੀ ਸੱਚਮੁੱਚ ਜੀਂਦਾ ਸੀ। ਉਹ ਕੰਨ ਹਿਲਾਈ ਜਾਂਦਾ ਸੀ। ਹਾਥੀ ਦੇ ਕੰਨ ਹਿਲਦੇ ਦੇਖ ਕੇ ਮਹਾਵਤ ਗੁਰੂ ਜੀ ਚਰਨੀਂ ਢਹਿ ਪਿਆ। ਉਸ ਦਾ ਪਰਿਵਾਰ ਰੋਣ ਦੀ ਥਾਂ ਹੱਸ ਪਿਆ। ਇੱਕ ਪਲ ਵਿੱਚ ਹੀ ਰੋਹ ਬਦਲ ਗਈ। ਹਾਥੀ ਉੱਠ ਕੇ ਤੁਰ ਪਿਆ। ਜਿਸ ਵੇਲੇ ਗੁਰੂ ਜੀ ਨੇ ਇਹ ਕੌਤਕ ਕੀਤਾ, ਉਸ ਵੇਲੇ ਉੱਥੇ 100 ਕੁ ਇਸਤਰੀ ਮਰਦ ਸਨ। ਉਹਨਾਂ ਨੇ ਸਾਰੇ ਸ਼ਹਿਰ ਵਿੱਚ ਖਬਰ ਫੈਲਾ ਦਿੱਤੀ ਕਿ ਬਾਦਸ਼ਾਹ ਦੇ ਮਰੇ ਹਾਥੀ ਨੂੰ ਇੱਕ ਫਕੀਰ ਨੇ ਜਿੰਦਾ ਕਰ ਦਿੱਤਾ ਹੈ। ਕਿਸੇ ਕਿਹਾ ਕੋਈ ਕਰਨੀ ਵਾਲਾ ਸਾਧੂ ਹੈ, ਕਿਸੇ ਆਖਿਆ ਹਿੰਦੂ ਅਵਤਾਰ ਹੈ। ਜਿਉਂ-ਜਿਉਂ ਲੋਕਾਂ ਨੇ ਸੁਣਿਆ, ਤਿਉਂ-ਤਿਉਂ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਪੁੱਜੇ। ਦਰਸ਼ਨ ਕਰਕੇ ਨਿਹਾਲ ਹੋ ਗਏ। ਸਭ ਨੂੰ ਸਤਨਾਮ ਸਤ ਕਰਤਾਰ ਦਾ ਸਿਮਰਨ ਦੱਸ ਕੇ ਜੀਵਨ ਮੁਕਤੀ ਦਾ ਰਾਹ ਦੱਸਿਆ।
ਹੌਲੀ-ਹੌਲੀ ਇਹ ਖ਼ਬਰ ਬਾਦਸ਼ਾਹ ਸਿਕੰਦਰ ਲੋਧੀ ਦੇ ਕੰਨਾਂ ਤੱਕ ਵੀ ਪਹੁੰਚ ਗਈ। ਉਸ ਨੇ ਉਸ ਵੇਲੇ ਮੌਲਵੀ ਤੇ ਵਜ਼ੀਰ ਸੱਦੇ, ਪੂਰੇ ਵੇਰਵੇ ਨਾਲ ਸਾਰੀ ਗੱਲ ਪੁੱਛੀ। ਪੂਰੀ ਘਟਨਾ ਸੁਣ ਚੁੱਕਣ ਪਿੱਛੋਂ ਬਾਦਸ਼ਾਹ ਵਜ਼ੀਰਾਂ ਤੇ ਮੌਲਵੀਆਂ ਨੂੰ ਆਖਿਆ, ਮੈਂ ਉਸ ਫ਼ਕੀਰ ਦੇ ਕੋਲ ਜਾਣਾ ਚਾਹੁੰਦਾ। ਮੇਰਾ ਪੂਰਾ ਪਤਾ ਕਰਨਾ ਹੈ ਕਿ ਉਹ ਕਿੰਨਾ ਕੁ ਵਲੀ ਹੈ। ਸਬੱਬ ਨਾਲ ਜਿਸ ਵੇਲੇ ਬਾਦਸ਼ਾਹ ਰਾਜ ਮਹਿਲਾਂ ਵਿੱਚੋਂ ਨਿਕਲਿਆ, ਉਸ ਸਮੇਂ ਗੁਰੂ ਜੀ ਤੇ ਮਰਦਾਨਾ ਰੱਬੀ ਰੰਗੇ ਹੋਏ ਉਧਰ ਨੂੰ ਤੁਰੇ ਆਉਂਦੇ ਸਨ। ਉਹਨਾਂ ਦੇ ਪਿੱਛੇ ਹਿੰਦੂ ਤੇ ਮੁਸਲਮਾਨ ਦੀ ਭੀੜ ਸੀ। ਬਾਦਸ਼ਾਹ ਗੁਰੂ ਜੀ ਦਾ ਲਿਬਾਸ ਦੇਖ ਕੇ ਦੰਗ ਰਹਿ ਗਿਆ। ਉਸ ਨੂੰ ਗੁਰੂ ਜੀ ਨਾ ਹਿੰਦੂ ਦਿਸੇ ਤੇ ਨਾ ਹੀ ਮੁਸਲਮਾਨ। ਬਾਦਸ਼ਾਹ ਸਿਕੰਦਰ ਲੋਧੀ ਤੇ ਗੁਰੂ ਜੀ ਦਾ ਮੇਲ ਹੋ ਗਿਆ। ਮੌਲਵੀ ਨੇ ਅੱਗੇ ਹੋ ਕੇ ਗੁਰੂ ਜੀ ਕੋਲੋਂ ਪੁੱਛਿਆ, ਸਾਈਂ ਲੋਕਾ, ਬਾਦਸ਼ਾਹ ਸਲਾਮਤ ਪੁੱਛਦੇ ਹਨ ਕਿ ਹਾਥੀ ਮਰ ਗਿਆ ਸੀ, ਉਸ ਨੂੰ ਜਿਉਂਦਾ ਤੁਸਾਂ ਕੀਤਾ ਹੈ? ਗੁਰੂ ਜੀ: ਕੀ ਬਾਦਸ਼ਾਹ ਬੋਲ ਨਹੀਂ ਸਕਦੇ? ਮੌਲਵੀ: ਬੋਲ ਸਕਦੇ ਹਨ। ਗੁਰੂ ਜੀ: ਫਿਰ ਆਪ ਪੁੱਛ ਲੈਣ। ਗੁਰੂ ਜੀ ਦਾ ਇਹ ਦਲੇਰੀ ਭਰਿਆ ਬਚਨ ਸੁਣ ਕੇ ਮੌਲਵੀ ਤਾਂ ਠਠੰਬਰ ਗਿਆ ਅਤੇ ਬਾਦਸ਼ਾਹ ਅੱਗੇ ਹੋਇਆ। ਬਾਦਸ਼ਾਹ ਨੇ ਆਪ ਜੀ ਕੋਲੋਂ ਪੁੱਛਿਆ, ਰੱਬ ਦੇ ਬੰਦੇ, ਹਾਥੀ ਨੂੰ ਤੂੰ ਜਿਉਂਦਾ ਕੀਤਾ ਸੀ? ਮੇਰੇ ਕਰਤਾਰ ਨੇ, ਗੁਰੂ ਜੀ ਨੇ ਉੱਤਰ ਦਿੱਤਾ। ਸਿਕੰਦਰ: ਤੇਰਾ ਕਰਤਾਰ ਕਿੱਥੇ ਹੈ? ਗੁਰੂ ਜੀ ਨੇ ਕਿਹਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਭਾਵ ਮੇਰਾ ਕਰਤਾਰ ਉਹ ਇੱਕ ਹੈ ਜਿਸ ਦਾ ਆਕਾਰ ਕੋਈ ਨਹੀਂ, ਪਰ ਉਸ ਦਾ ਨਾਮ ਸੱਤ ਹੈ। ਜਗਤ ਨੂੰ ਬਣਾਉਣ ਵਾਲਾ ਪੁਰਖ ਹੈ। ਉਹ ਕਿਸੇ ਕੋਲੋਂ ਡਰਦਾ ਨਹੀਂ, ਕਿਸੇ ਨਾਲ ਵੈਰ ਨਹੀਂ ਰੱਖਦਾ। ਉਹ ਸਮੇਂ ਦੇ ਚੱਕਰ ਤੋਂ ਬਾਹਰ ਹੈ, ਮੂਰਤੀਮਾਨ ਹੋ ਕੇ ਜੂਨਾਂ ਵਿੱਚ ਨਹੀਂ ਪਾਉਂਦਾ। ਪਰ ਉਹ ਮਿਲਦਾ ਤਾਂ ਹੈ ਜੇ ਸੱਚੇ ਗੁਰੂ ਦੀ ਕਿਰਪਾ ਹੋਵੇ, ਤਾਂ ਐਵੇਂ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਜੇ ਤੁਸਾਂ ਕਰਤਾਰ ਹੈ ਤਾਂ ਉਸ ਨੂੰ ਆਖ ਉਸ ਹਾਥੀ ਨੂੰ ਮੁੜ ਕੇ ਮਾਰ ਦੇਵੇ ਅਤੇ ਫੇਰ ਜਿਉਂਦਾ ਕਰੇ। ਗੁਰੂ ਜੀ: ਕਰਤਾਰ ਅੱਲਾ ਦਾ ਇਮਤਿਹਾਨ ਬੰਦਾ ਨਹੀਂ ਲੈ ਸਕਦਾ। ਇਸ ਜਿੰਦ ਨੂੰ ਕਰਨਾ ਚੰਗਾ ਨਹੀਂ। ਸਿਕੰਦਰ: ਕੁਝ ਵੀ ਹੋਵੇ, ਹਾਥੀ ਮਾਰਿਆ ਜਾਵੇ। ਗੁਰੂ ਜੀ: ਅੱਛਾ, ਜੋ ਮੇਰੇ ਕਰਤਾਰ ਦੀ ਮਰਜ਼ੀ ਹੈ, ਉਹ ਕੁਝ ਹੋਵੇਗਾ। ਸਿਕੰਦਰ ਉਸੇ ਹਾਥੀ ਉੱਤੇ ਚੜ੍ਹ ਕੇ ਬਾਦਸ਼ਾਹੀ ਮਹਿਲਾਂ ਵਿੱਚੋਂ ਬਾਹਰ ਆਇਆ ਸੀ। ਬਾਦਸ਼ਾਹ ਦੇ ਦੇਖਦਿਆਂ ਦੇਖਦਿਆਂ ਹਾਥੀ ਮਰ ਗਿਆ। ਸਾਰੇ ਵੇਖ ਕੇ ਹੈਰਾਨ ਹੋ ਗਏ। ਸਿਕੰਦਰ ਦੇ ਦਿਲ ਨੂੰ ਇਹ ਤਾਂ ਖੁੜਕ ਗਈ ਕਿ ਇਹ ਫ਼ਕੀਰ ਹੈ ਕੋਈ ਕਰਾਮਾਤੀ, ਪਰ ਬਾਦਸ਼ਾਹੀ ਹੰਕਾਰ ਤੇ ਮਜ਼੍ਹਬੀ ਹਠ ਨੇ ਉਸ ਨੂੰ ਮੂਰਖ ਪੁਣੇ ਤੋਂ ਬਾਹਰ ਨਾ ਹੋਣ ਦਿੱਤਾ। ਸਿਕੰਦਰ: ਹੁਣ ਇਸ ਨੂੰ ਜਿਉਂਦਾ ਵੀ ਕਰ।
ਗੁਰੂ ਜੀ: ਹੁਕਮ ਮੈਂ ਆਪਣੇ ਕਰਤਾਰ ਦਾ ਮੰਨਦਾ ਹਾਂ, ਕਿਸੇ ਬੰਦੇ ਦਾ ਨਹੀਂ। ਸਿਕੰਦਰ: ਮੈਂ ਤਾਂ ਬਾਦਸ਼ਾਹ ਹਾਂ। ਗੁਰੂ ਜੀ: ਭੋਲੇ ਬੰਦੇ, ਸੋਚ, ਇਸ ਤਖ਼ਤ ਉੱਤੇ ਅਨੇਕਾਂ ਬਾਦਸ਼ਾਹ ਹੋ ਗਏ, ਕਈ ਸਿਕੰਦਰ ਹੋ ਗਏ, ਉਹ ਕਿੱਥੇ ਹਨ? ਕੀ ਉਹ ਕਬਰਾਂ ਵਿੱਚ ਨਹੀਂ ਜਾ ਸਕਦੇ? ਸਿਕੰਦਰ ਕੁਝ ਸ਼ਰਮਿੰਦਾ ਜਿਹਾ ਹੋ ਗਿਆ। ਬਾਦਸ਼ਾਹੀ ਹਠ ਨੂੰ ਉਸ ਨੇ ਨਾ ਛੱਡਿਆ। ਉਹ ਕ੍ਰੋਧ ਨਾਲ ਬੋਲਿਆ, ਜਾਂ ਹਾਥੀ ਜਿਉਂਦਾ ਕਰੋ, ਨਹੀਂ ਤੇ ਬੰਦੀਖਾਨੇ ਸੁੱਟੇ ਜਾਓਗੇ। ਅੱਗੇ ਹਾਥੀ ਮਹਾਵਤ ਦੇ ਪਰਿਵਾਰ ਨੇ ਤਰਲਿਆਂ ਨੇ ਜਿਉਂਦਾ ਕੀਤਾ ਸੀ, ਹੁਣ ਬਾਦਸ਼ਾਹੀ ਹੁਕਮ ਨਾਲ ਜਿਉਂਦਾ ਨਹੀਂ ਹੋ ਸਕਦਾ। ਬੰਦੀਖਾਨੇ ਸੁੱਟੋ ਜਾਂ ਕਾਠ ਮਾਰੋ। ਮੂਰਖ ਸਿਕੰਦਰ ਕ੍ਰੋਧਵਾਨ ਹੋ ਗਿਆ। ਉਸ ਨੇ ਆਪਣੇ ਆਦਮੀਆਂ ਨੂੰ ਹੁਕਮ ਕੀਤਾ ਕਿ ਇਸ ਫਕੀਰ ਨੂੰ ਬੰਦੀਖਾਨੇ ਬੰਦ ਕਰ ਦਿਓ। ਜਿੰਨਾ ਚਿਰ ਹਾਥੀ ਜਿਉਂਦਾ ਨਾ ਕਰੇ, ਓਨਾ ਚਿਰ ਛੱਡਣਾ ਨਹੀਂ। ਇਹ ਹਿੰਦੂ ਫਕੀਰ ਹੈ, ਇਸਲਾਮ ਦੇ ਵਿਰੁੱਧ ਕੁਫਰ ਦਾ ਪ੍ਰਚਾਰ ਕਰਦਾ ਹੈ। ਬਾਦਸ਼ਾਹ ਦੇ ਹੁਕਮ ਨੂੰ ਟਾਲਣ ਦਾ ਹੌਸਲਾ ਕੌਣ ਕਰੇ? ਸਰਕਾਰੀ ਆਦਮੀਆਂ ਨੇ ਉਸ ਵੇਲੇ ਮਰਦਾਨੇ ਨੂੰ ਤੇ ਗੁਰੂ ਜੀ ਨੂੰ ਅੱਗੇ ਲਾ ਕੇ ਬੰਦੀਖਾਨੇ ਵੱਲ ਤੋਰ ਲਿਆ। ਅੰਤਰਯਾਮੀ ਖੁਦ ਬੰਦੀਖਾਨੇ ਜਾਣਾ ਚਾਹੁੰਦੇ ਸਨ, ਕਿਉਂਕਿ ਸਿਕੰਦਰ ਦੇ ਬੰਦੀਖਾਨੇ ਵਿੱਚ ਸੈਂਕੜੋਂ ਹਿੰਦੂ ਸਾਧੂ ਤੇ ਸੂਫੀ ਫਕੀਰ ਨਜ਼ਰਬੰਦ ਸਨ। ਉਹਨਾਂ ਦਾ ਦੋਸ਼ ਇਹ ਸੀ ਕਿ ਉਹ ਪਿਆਰ, ਏਕਤਾ ਤੇ ਸੱਚੇ ਮਨੁੱਖ ਧਰਮ ਦਾ ਪ੍ਰਚਾਰ ਕਰਦੇ ਸਨ। ਗੁਰੂ ਜੀ ਨੇ ਉਹਨਾਂ ਦੇ ਬੰਧਨ ਕੱਟਣੇ ਸਨ। ਮਰਦਾਨਾ ਰਤਾ ਘਾਬਰਿਆ, ਪਰ ਗੁਰੂ ਜੀ ਦੀ ਮਿਹਰ ਦਾ ਸਦਕਾ ਉਹ ਖਿੜੇ ਮੱਥੇ ਤੇ ਚੜ੍ਹਦੀਆਂ ਕਲਾਂ ਵਿੱਚ ਰਿਹਾ। ਗੁਰੂ ਜੀ ਬੰਦੀਖਾਨੇ ਪੁੱਜੇ। ਨਰਕ ਸਮਾਨ ਹਨੇਰੇ ਬੰਦੀਖਾਨੇ ਵਿੱਚ ਪੈਰ ਪਾਉਂਦਿਆਂ ਸਾਰੇ ਬੰਦੀਖਾਨੇ ਵਿੱਚ ਚਾਨਣ ਹੋ ਗਿਆ। ਕੈਦੀ ਸੰਤਾਂ ਦੇ ਹਿਰਦੇ ਖੁਸ਼ ਹੋ ਗਏ, ਕੰਵਲ ਫੁੱਲ ਵਾਂਗ ਖੇੜੇ ਵਿੱਚ ਆ ਗਏ। ਉਹਨਾਂ ਨੇ ਸਮਝਿਆ ਆਪ ਹਰ ਜੀ ਨੂੰ ਉਹਨਾਂ ਨੂੰ ਸੁਤੰਤਰ ਕਰਾਉਣ ਵਾਸਤੇ ਆਏ ਹਨ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਉਹ ਰਬਾਬ ਵਜਾਵੇ। ਨਿਰੰਕਾਰੀ ਧੁਨ ਵਾਲੀ ਰਬਾਬ ਵੱਜੀ। ਗੁਰੂ ਜੀ ਨੇ ਰਸੀਲੇ ਗਲੇ ਨਾਲ ਅਕਾਲ ਪੁਰਖ ਦੇ ਹੁਕਮ ਦਾ ਗਾਇਨ ਕਰਨਾ ਸ਼ੁਰੂ ਕੀਤਾ। ਧੁਰ ਕੀ ਬਾਣੀ ਦੇ ਕੀਰਤਨ ਕਰਨ ਦੀ ਢਿੱਲ ਹੀ ਸੀ ਕਿ ਸਾਰੇ ਸੰਤਾਂ ਦੇ ਹੱਥਾਂ ਪੈਰਾਂ ਦੇ ਬੰਧਨ ਟੁੱਟ ਗਏ। ਜਿਨ੍ਹਾਂ ਨੂੰ ਕਾਠ ਮਾਰਿਆ ਹੋਇਆ ਸੀ, ਉਹਨਾਂ ਦਾ ਕਾਠ ਖੁੱਲ੍ਹ ਗਿਆ। ਜੋ ਭੁੱਖ ਤ੍ਰੇਹ ਤੇ ਪਿਆਦਿਆਂ ਦੀ ਮਾਰ ਕੁਟਾਈ ਦੀਆਂ ਪੀੜਾਂ ਤੋਂ ਤੰਗ ਸਨ, ਉਹਨਾਂ ਨੂੰ ਸ਼ਾਂਤੀ ਮਿਲੀ, ਪੀੜਾਂ ਦੂਰ ਹੋ ਗਈਆਂ। ਸ਼ਬਦ ਦੇ ਕੀਰਤਨ ਪਿੱਛੋਂ ਗੁਰੂ ਜੀ ਮਰਦਾਨੇ ਨੇ ਇੱਕ ਸੁਰ ਸਤਿਨਾਮ ਸਤਿ ਕਰਤਾਰ, ਸਤਿਨਾਮ ਸਤਿ ਕਰਤਾਰ ਦੀ ਧੁਨ ਗਾਈ। 10 ਮਿੰਟ ਤੱਕ ਦੋਵੇਂ ਗਾਉਂਦੇ ਰਹੇ। ਉਹ ਹੀ ਨਹੀਂ ਗਾਉਂਦੇ ਸਨ, ਸਗੋਂ ਕੈਦੀ, ਰਾਖੇ, ਪਿਆਦੇ ਤੇ ਬੰਦੀਖਾਨੇ ਦੀਆਂ ਕੰਧਾਂ ਵੀ ਸਤਿਨਾਮ ਸਤਿ ਕਰਤਾਰ ਦਾ ਰਟਨ ਕਰਨ ਲੱਗ ਪਈਆਂ। ਸਤਸੰਗ ਸ਼ੁਰੂ ਹੋ ਗਿਆ, ਨਰਕ ਵੀ ਸਵਰਗ ਬਣ ਗਿਆ। ਕਰਤਾਰ ਦੇ ਸਿਮਰਨ ਦੀਆਂ ਐਨੀਆਂ ਬਰਕਤਾਂ ਸਨ ਕਿ ਸਾਰੇ ਵਿਸਮਾਦ ਵਿੱਚ ਪਹੁੰਚ ਗਏ। ਸੰਤਰੀਆਂ ਰਾਖਿਆਂ ਨੇ ਦੇਖਿਆ ਕਿ ਬੰਦੀਖਾਨੇ ਦੇ ਸਾਰੇ ਜੰਦਰੇ ਆਪਣੇ ਆਪ ਖੁੱਲ੍ਹ ਗਏ। ਹਨੇਰੇ ਦੀ ਥਾਂ ਰੋਸ਼ਨੀ, ਰੋਣੇ ਦੀ ਥਾਂ ਚੁੱਪ ਦੀ ਥਾਂ ਰੱਬੀ ਰਾਗ ਤੇ ਕੀਰਤਨ। ਅਤੇ ਅਚੰਭੇ ਦੀ ਹੋਰ ਗੱਲ ਇਹ ਸੀ ਕਿ ਜੇ ਸੰਤਰੀ ਕੈਦੀਆਂ ਦੇ ਨੇੜੇ ਹੋਣ ਵਾਸਤੇ ਪੈਰ ਪੁੱਟਦੇ ਸਨ ਤਾਂ ਉਹਨਾਂ ਨੂੰ ਦਿਸਣੋਂ ਹਟ ਜਾਂਦਾ ਸੀ।
ਉਹ ਅੰਨ੍ਹੇ ਹੋ ਜਾਂਦੇ ਸਨ। ਜੇ ਪਿੱਛੇ ਮੁੜਦੇ ਸਨ ਤਾਂ ਉਹਨਾਂ ਨੂੰ ਦਿਸਣ ਲੱਗ ਪੈਂਦਾ ਸੀ। ਉਹ ਨੱਠ-ਨੱਠ ਬਾਦਸ਼ਾਹ ਕੋਲ ਗਏ। ਸਾਰਾ ਵਰਤਰਿਆ ਅਚਰਜ ਖੇਲ ਉਹਨਾਂ ਨੇ ਬਾਦਸ਼ਾਹ ਨੂੰ ਖੋਲ੍ਹ ਸੁਣਾਇਆ। ਬਾਦਸ਼ਾਹ ਸਿਕੰਦਰ ਪਹਿਲਾਂ ਹੀ ਘਾਬਰਿਆ ਹੋਇਆ ਸੀ। ਉਸ ਨੂੰ ਜਾਂਦਿਆਂ ਹੋਇਆਂ ਭਿਆਨਕ ਸੁਪਨੇ ਆਉਂਦੇ ਸਨ। ਸਿਰ ਦੇ ਹਿੱਕ ਵਿੱਚ ਪੀੜ ਹੁੰਦੀ ਸੀ। ਉਹ ਵਿਆਕੁਲ ਜਿਹਾ ਹੋਇਆ ਹਕੀਮਾਂ ਦੇ ਆਸਰੇ ਬੈਠਾ ਹੋਇਆ ਸੀ। ਜਦੋਂ ਬਾਦਸ਼ਾਹ ਨੇ ਵਾਰਤਾ ਸੁਣੀ ਤਾਂ ਤੜਫ ਉੱਠਿਆ, ਭੁੱਲ ਹੋਈ, ਉਹ ਕੋਈ ਵੱਡਾ ਵਲੀ ਹੈ, ਖ਼ੁਦਾ ਹੈ, ਉਸ ਨੂੰ ਹੁਣ ਜਾ ਕੇ ਬੰਦੀਖਾਨੇ ਵਿੱਚੋਂ ਕੱਢ ਦਿਓ। ਇਹ ਹੁਕਮ ਸੁਣਦੇ ਸਾਰ ਸੰਤਰੀ ਬੰਦੀਖਾਨੇ ਵੱਲ ਨੱਠ ਉੱਠਿਆ। ਉਸ ਦੇ ਬੰਦੀਖਾਨੇ ਪੁੱਜਣ ਤੋਂ ਪਹਿਲਾਂ ਸਿਕੰਦਰ ਲੋਧੀ ਵੀ ਪਿੱਛੇ ਤੁਰ ਪਿਆ। ਖ਼ੁਦਾ ਦੇ ਪਿਆਰੇ ਨਾਨਕ ਤੇ ਮਰਦਾਨੇ। ਬਾਦਸ਼ਾਹ ਸਲਾਮਤ ਦੀ ਆਗਿਆ ਨਾਲ ਆਜ਼ਾਦ ਕੀਤਾ ਜਾਂਦਾ ਹੈ। ਜਾਓ, ਮੌਜ ਕਰੋ। ਸੰਤਰੀ ਨੇ ਬੰਦੀਖਾਨੇ ਪੁੱਜ ਕੇ ਗੁਰੂ ਜੀ ਨੂੰ ਆਖਿਆ, ਇਕੱਲੇ ਨਹੀਂ ਜਾਵਾਂਗੇ। ਜੇ ਅਸਾਂ ਦੋਹਾਂ ਨੂੰ ਛੱਡਣਾ ਹੈ ਤਾਂ ਬਾਕੀ ਦੇ ਸਾਧੂਆਂ ਨੂੰ ਵੀ ਸੁਤੰਤਰ ਕਰੋ। ਗੁਰੂ ਜੀ ਦਾ ਉੱਤਰ ਸੀ। ਇਉਂ ਬਹਿਸ ਹੋ ਹੀ ਰਹੀ ਸੀ ਕਿ ਸਿਕੰਦਰ ਲੋਧੀ ਬੰਦੀਖਾਨੇ ਆ ਗਿਆ। ਉਸ ਨੇ ਗੁਰੂ ਜੀ ਦੇ ਬਚਨ ਸੁਣ ਕੇ ਹੁਕਮ ਕੀਤਾ, ਸਾਰਾ ਬੰਦੀਖਾਨਾ ਖਾਲੀ ਕਰ ਦਿਓ। ਆਪ ਸਿਕੰਦਰ ਅੱਗੇ ਹੋ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਕਰਕੇ ਪਾਪ ਕਰਮ ਤੋਂ ਰੋਕਿਆ ਤੇ ਲੋਕ ਭਲਾਈ ਕਰਨ ਵਾਸਤੇ ਪ੍ਰੇਰਿਆ। ਆਖਦੇ ਨੇ ਉਸ ਦਿਨ ਤੋਂ ਸਿਕੰਦਰ ਨੇ ਚੰਗਾ ਜੀਵਨ ਬਤੀਤ ਕੀਤਾ ਤੇ ਸਾਰੀ ਪਰਜਾ ਦੇ ਭਲੇ ਵਾਸਤੇ ਕਈ ਮਹਾਨ ਕੰਮ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।